ਦੇ ਨੇ ਪਾਸ ਇੱਕ ਮਿੰਟ ਇੱਕ ਮਿੰਟ ਕਾਲ ਦਿਓ ਬੱਚਾ ਕੁੜੀ ਸੀ ਕੁੜੀ ਸੀ ਮੁੰਡਾ ਸੀ ਜਿਹੜੇ

ਆਹੀ ਆਹੀ ਅਸਰਾਹੀਆ ਆਹੀ ਸੀ ਉਹ ਇਹ ਪਰਸਨ ਮੰਗਦੇ ਨਹੀਂ ਹੈ ਉਹ ਇਹੀ ਆਹੀ ਆ ਇਹੀ ਹੈ ਪਰਸਨ ਲੈ ਕੇ ਜਾਓ ਚਲ ਦੇਣਾ ਅਪਡੇਟ ਕਰਦੇ ਆਹੀ ਜਾਓ ਇਹ ਮੈਨੂੰ ਕਰੋ ਇਹ ਮੀਂਹ ਰਹਿ ਲੰਨੇ ਦਿਖਾ ਨਹੀਂ ਸੀ ਬਾਅਦ ਚ ਦਿਖ ਰਿਹਾ ਹੈ ਕੈਂਪ ਜਨਰਲ ਬੱਧ ਗਿਰ ਰਹੇ ਨੇ ਇਹਨੂੰ ਕਰੋ ਆਹ ਕਰੋ ਐ ਨਹੀਂ ਦੇ ਰਹੇ